ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿੱਥੇ ਸਿਆਸੀ ਤੌਰ ਦੇ ਉੱਤੇ ਜਾਗਰੂਕਤਾ ਦੀ ਕੋਸ਼ਿਸ਼ ਕਰਦੇ ਹਾਂ, ਇਸ ਲਈ ਦੁਨੀਆ 'ਚ ਕਿਤੇ ਵੀ ਜੋ ਕੁਝ ਵਾਪਰਦਾ ਹੈ ਉਹ Punjab ਨੂੰ, ਸਿੱਖਾਂ ਨੂੰ ਜਾਂ ਇਨਸਾਨੀਅਤ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ, ਉਹਨਾਂ ਟੌਪਿਕਸ ਨੂੰ ਪਿਕ ਕਰਦੇ ਹਾਂ।
ਜੀ ਬਿਲਕੁਲ।
ਉੱਥੇ ਸਾਡਾ ਹਮੇਸ਼ਾ ਹੀ ਆਪਣੀ ਮਾਂ ਬੋਲੀ ਪੰਜਾਬੀ ਲਈ ਵੀ, ਉਹ ਭਾਵੇਂ ਚੜ੍ਹਦਾ Punjab ਹੈ, ਲਹਿੰਦਾ Punjab ਹੈ, ਔਰ ਬਾਹਰ ਬੈਠੇ ਸਾਡਾ ਜਿਹੜਾ ਪੰਜਾਬੀ ਭਾਈਚਾਰਾ ਹੈ, ਉਸ ਦੇ ਲਈ ਵੀ ਅਸੀਂ ਹਮੇਸ਼ਾ ਗੱਲ ਕਰਦੇ ਹਾਂ। ਪਿਛਲੇ ਦਿਨਾਂ 'ਚ ਅਸੀਂ ਮਾਂ ਬੋਲੀ ਪੰਜਾਬੀ ਤੇ ਜਿਹੜਾ ਸੈਗਮੈਂਟ ਕੀਤਾ ਹੈ ਔਰ ਉਸ 'ਚ ਖਾਸ ਤੌਰ ਤੇ ਕਿਵੇਂ Punjab ਯੂਨੀਵਰਸਿਟੀ ਚੰਡੀਗੜ੍ਹ ਨੇ ਐਮਏ ਦੇ ਕੋਰਸਿਸ 'ਚ ਇੰਗਲਿਸ਼ ਟਰਾਂਸਲੇਸ਼ਨ ਵਰਕ 'ਚ ਪੰਜਾਬੀ ਨੂੰ ਬਿਲਕੁਲ ਗਾਇਬ ਕਰ ਦਿੱਤਾ, ਉਸ ਨੂੰ ਕਾਫੀ ਸਰਾਹਿਆ ਗਿਆ। ਔਰ ਉਸ ਸੈਗਮੈਂਟ 'ਚ ਅਸੀਂ ਭੈਣ ਜੀ ਗੁਰਮੀਤ ਕੌਰ ਦਾ ਜ਼ਿਕਰ ਕੀਤਾ ਸੀ, ਜਿਹੜੇ ਕਿੱਤੇ ਵਜੋਂ ਸਾਫਟਵੇਅਰ ਇੰਜੀਨੀਅਰ ਨੇ ਔਰ ਐਟਲਾਂਟਾ ਬੇਸਡ ਨੇ, ਕਿ ਉਹਨਾਂ ਨੇ ਕਿਵੇਂ ਬੱਚਿਆਂ ਦੇ ਲਈ ਖਾਸ ਤੌਰ ਤੇ ਜਿਹੜਾ ਉਹ ਦੋਨੋਂ ਹੀ ਗੁਰਮੁਖੀ ਔਰ ਸ਼ਾਹਮੁਖੀ 'ਚ ਕਿਵੇਂ ਉਹਨਾਂ ਨੇ ਬਾਲ ਬੋਧ ਪੁਸਤਕਾਂ ਤਿਆਰ ਕੀਤੀਆਂ ਨੇ ਔਰ ਉਹਦੇ 'ਚ ਬੜੇ ਸਾਇੰਟੀਫਿਕ ਤਰੀਕੇ ਨਾਲ ਔਰ Punjab ਦੇ ਲੋਕ ਅਖਾਣਾਂ ਔਰ ਸਧਾਰਨ ਸ਼ੈਲੀ ਔਰ ਚੰਗੀਆਂ ਪਿਕਚਰਸ ਦੇ ਨਾਲ ਉਹਨਾਂ ਨੇ ਇਸ ਸਾਰੇ ਨੂੰ ਜਿਹੜਾ ਆਪਣਾ ਉਹਨਾਂ ਹੁਣ ਤਾਂ ਉਹਨਾਂ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਲਾਇਆ।
ਜੀ
ਪਿਛਲੇ ਦਿਨਾਂ 'ਚ ਪਾਕਿਸਤਾਨ 'ਚ ਵੀ ਸਨ ਔਰ ਉਹਨਾਂ ਨੂੰ ਬਹੁਤ ਜਿਹੜਾ ਉਹ ਭਰਵਾਂ ਹੁੰਗਾਰਾ ਮਿਲਿਆ।
ਵੈਰੀ ਨਾਈਸ, ਵੈਰੀ ਗੁੱਡ। ਜੀ
BBC Punjabi ਨੇ ਇੱਕ ਸਟੋਰੀ ਵੀ ਉਹਨਾਂ ਤੇ ਕੀਤੀ ਔਰ ਅਸੀਂ ਇਹ ਇਕਰਾਰ ਕੀਤਾ ਸੀ ਕਿ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ।
ਜੀ ਗੱਲਬਾਤ ਕਰਾਂ।
ਅੱਜ 9:30 ਤੋਂ 10 ਵਜੇ ਦੇ ਸਲੋਟ ਦੇ ਵਿੱਚ ਉਹ ਬੇਸ਼ੱਕ ਫਲੋਰੀਡਾ ਗਏ ਹੋਏ ਨੇ, ਲੇਕਿਨ ਅੱਜ ਹੀ ਉਹਨਾਂ ਦੇ ਨਾਲ ਸੰਪਰਕ ਹੋਣ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਕਿਵੇਂ ਉਹ ਸਮਝਦੇ ਨੇ ਕਿ ਮਾਂ ਬੋਲੀ ਪੰਜਾਬੀ ਦਾ ਕੀ ਰੋਲ ਹੈ ਔਰ ਕਿਵੇਂ ਅਸੀਂ ਆਪਣੇ ਬੱਚੇ ਬੱਚੀਆਂ ਨੂੰ ਇਸ ਪਾਸੇ, ਭਾਵੇਂ ਦੂਸਰੀਆਂ ਜ਼ਬਾਨਾਂ ਜਿੱਥੇ ਜਿੱਥੇ ਵੀ ਉਹ ਰਹਿੰਦੇ ਨੇ, ਉਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਬੋਲਣੀਆਂ ਵੀ ਨੇ, ਉਹਦੇ 'ਚ ਉਹ ਮਾਹਿਰ ਵੀ ਹੋਣੇ ਚਾਹੀਦੇ ਨੇ, ਪਰ ਕਿਵੇਂ ਆਪਣੀ ਮਾਂ ਬੋਲੀ ਦੇ ਨਾਲ ਜੁੜਿਆ ਜਾਏ।
ਜੀ ਜੀ
ਸੋ ਇਸ 9:30 ਤੋਂ 10 ਦੇ ਸਲੋਟ ਨੂੰ ਸਾਡੇ ਦਰਸ਼ਕ ਜ਼ਰੂਰ ਦੇਖਣ।
ਜ਼ਰੂਰ ਦੇਖਣ।
ਜਦੋਂ ਅਸੀਂ ਕਹਿੰਦੇ ਹਾਂ ਕਿ ਵੀ Sikh homeland under nuclear cloud, ਹੁਣ ਜ਼ਾਹਰ ਹੈ ਵੀ ਜਦੋਂ ਨਿਊਕਲੀਅਰ ਰਿਐਕਸ਼ਨ ਹੁੰਦਾ ਹੈ ਔਰ ਉਸ ਦੇ ਵਿੱਚ ਉਸ ਕਿਸਮ ਦੇ ਕਲਾਊਡ ਹੀ ਹੁੰਦੇ ਨੇ ਜਿਹਦੇ ਥੱਲੇ ਚਾਰ ਚਫੇਰੇ ਅੱਗਾਂ ਵੀ ਲੱਗਦੀਆਂ ਔਰ ਸਾਹ ਵੀ ਘੁੱਟਦਾ ਹੈ, ਔਰ ਕਿਵੇਂ ਜਨਰੇਸ਼ਨ ਆਫਟਰ ਜਨਰੇਸ਼ਨ ਜਿਹੜੇ ਕੋਈ ਸਰਵਾਈਵ ਵੀ ਕਰ ਜਾਣ।
ਜੀ
ਹੀਰੋਸ਼ੀਮਾ, ਨਾਗਾਸਾਕੀ ਅੱਜ ਵੀ ਉਦਾਹਰਣ ਹੈ ਕਿ ਇਸ ਗੱਲ ਨੂੰ ਜਿਹੜਾ 70 ਸਾਲ ਤੋਂ ਜ਼ਿਆਦਾ ਬੀਤ ਚੁੱਕੇ ਨੇ, 80 ਸਾਲ ਆਲਮੋਸਟ, ਲੇਕਿਨ ਕਿਵੇਂ ਅੱਜ ਵੀ ਉਹ ਜਿਹੜੇ ਨੇ ਸਫਰ ਕਰ ਰਹੇ ਨੇ ਉਹਨਾਂ ਬਿਮਾਰੀਆਂ ਤੋਂ ਜਿਹੜੇ ਉਹਨਾਂ ਚੋਂ ਕੋਈ ਸਰਵਾਈਵ ਸੀ, ਜੈਨੇਟਿਕ ਡਿਸਆਰਡਰ ਹੋ ਜਾਂਦੇ ਨੇ।
ਜੀ ਸੋ ਸੈਡ। ਜੀ
ਔਰ ਜਿਵੇਂ ਦੁਨੀਆ ਦੇ ਵਿੱਚ ਇੱਕ ਪਾਸੇ ਦੇਸ਼ਾਂ ਦੀ ਆਪਣੀ ਦੌੜ ਲੱਗੀ ਹੋਈ ਹੈ, ਅਮਰੀਕਾ 'ਚ ਡੋਨਲਡ ਟਰੰਪ ਦੀਆਂ ਨੀਤੀਆਂ ਨੇ ਇੰਟਰਨੈਸ਼ਨਲਿਜ਼ਮ ਨੂੰ ਬਹੁਤ ਕਮਜ਼ੋਰ ਕੀਤਾ ਹੈ ਔਰ 9/11 ਤੋਂ ਬਾਅਦ ਅਸਲ 'ਚ ਨਿਊਕਲੀਅਰ ਮੁੱਦੇ ਦੇ ਉੱਤੇ ਜਿੱਥੇ ਪਹਿਲਾਂ ਉਹ ਨਿਊਕਲੀਅਰ ਪ੍ਰੋਲੀਫਰੇਸ਼ਨ ਟ੍ਰੀਟੀ ਹੋਏ NPT ਜਾਂ CTBT ਹੋਏ, Comprehensive Nuclear Test Ban Treaty, ਉਸ ਦੇ ਉੱਤੇ ਬਹੁਤ ਸਾਰੇ ਦੇਸ਼ਾਂ ਨੇ ਦਸਤਖਤ ਕਰ ਦਿੱਤੇ ਸੀ।
ਜੀ
ਇੱਕ ਸਟੇਜ ਤੇ ਤਾਂ ਸਿਰਫ 3 ਜਾਂ 4 ਦੇਸ਼ ਰਹਿ ਗਏ ਸੀ NPT ਦੇ ਮਾਮਲੇ, ਜਿਨ੍ਹਾਂ ਦੇ ਵਿੱਚ ਭਾਰਤ, ਪਾਕਿਸਤਾਨ, ਕਿਊਬਾ ਤੇ ਲੀਬੀਆ, ਕਿਉਂਕਿ ਪਾਕਿਸਤਾਨ ਦਾ ਸਟੈਂਡ ਹਮੇਸ਼ਾ ਹੀ ਇਹ ਰਿਹਾ ਵੀ ਜੇ ਭਾਰਤ ਸਾਈਨ ਕਰੇਗਾ ਤਾਂ ਹੀ ਅਸੀਂ ਕਰਨੇ ਨੇ। ਤੇ ਭਾਰਤ ਜਿਹੜਾ, ਔਰ ਇਹ ਪ੍ਰੈਜ਼ੀਡੈਂਟ ਬੁਸ਼ ਦੇ ਵੇਲੇ ਜਿਹੜੀ ਇੱਕ ਮੈਂ ਸਮਝਦਾ ਵੀ ਬੜੀ ਨੈਗੇਟਿਵ ਡਿਵੈਲਪਮੈਂਟ ਹੋਈ ਕਿ ਭਾਰਤ ਵੱਲੋਂ ਬਿਨਾਂ CTBT ਜਾਂ NPT ਤੇ ਸਾਈਨ ਕੀਤਿਆਂ ਉਹਨੂੰ ਆਫ ਦਾ ਹੁੱਕ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਭਾਰਤ ਵੀ ਚੌੜਾ ਹੋ ਗਿਆ।
ਜੀ
ਔਰ ਜ਼ਾਹਰ ਹੈ ਕਿ ਵੀ ਇਹ ਜਿਹੜੀਆਂ ਹੁਣ ਨੀਤੀਆਂ ਬਣੀਆਂ ਨੇ, ਹੁਣ ਭਾਵੇਂ ਨਾਰਥ ਕੋਰੀਆ ਦਾ ਕੀ ਸਟੈਂਡ ਹੋਏਗਾ ਕੱਲ੍ਹ ਨੂੰ ਪਤਾ ਨਹੀਂ, ਲੇਕਿਨ ਇੱਕ welcome development ਵੀ ਹੈ ਜੇ ਉਸ ਖਿੱਤੇ 'ਚ ਕੋਰੀਅਨ ਪੈਨਿਨਸੂਲਾ ਨਿਊਕਲੀਅਰ ਫ੍ਰੀ ਹੋਏ। ਪਰ ਅਸੀਂ ਆਪਣੇ ਖਿੱਤੇ ਦੀ ਗੱਲ ਕਰੀਏ, ਸਾਊਥ ਏਸ਼ੀਆ ਦੀ, ਔਰ ਪਿਛਲੇ ਦਿਨਾਂ 'ਚ ਜਿਹੜਾ ਇੱਕ ਵੱਡਾ ਥਿੰਕ ਟੈਂਕ ਵੀ ਹੈ ਔਰ ਉਹ ਡਾਟਾ ਕਲੈਕਟ ਵੀ ਕਰਦੇ, ਉਹ Stockholm International Peace Research Institute, ਜਿਹਨੂੰ ਬਰੀਫ ਦੇ ਵਿੱਚ ਸਿਪਰੀ ਕਹਿੰਦੇ ਨੇ, ਉਹਨਾਂ ਨੇ ਆਪਣੀ ਐਨੂਅਲ ਰਿਪੋਰਟ ਕੱਢੀ ਹੈ, ਕਿਉਂਕਿ ਇਹਨਾਂ ਦੇ ਕੋਲ ਆਪਣੇ ਸੋਰਸ ਹੁੰਦੇ ਨੇ, ਉਹਦੇ ਅੰਦਾਜ਼ਾ ਲਾਉਂਦੇ ਨੇ ਕਿ ਦੁਨੀਆ ਦੇ ਵਿੱਚ ਕਿਸ ਦੇਸ਼ ਦੇ ਕੋਲ ਕਿੰਨੇ ਨਿਊਕਲੀਅਰ ਵਾਰਹੈਡ ਨੇ, ਕਿਉਂਕਿ ਹੁਣ ਉਹ ਹੀਰੋਸ਼ੀਮਾ ਨਾਗਾਸਾਕੀ ਵਾਂਗ ਬੰਬਾਂ ਨੂੰ ਜਹਾਜ਼ਾਂ ਤੇ ਲੱਦ ਕੇ ਭੇਜਣ ਦੀ ਲੋੜ ਨਹੀਂ ਹੈ।
ਜੀ ਜੀ
ਹੁਣ ਤਾਂ ਉਹਦੇ delivery system missiles, nuclear laced missiles, nuclear, ਉਹਨੂੰ ਨਿਊਕਲੀਅਰ ਵਾਰਹੈਡ ਕਹਿੰਦੇ ਨੇ ਕਿ ਉਹ ਤੁਸੀਂ, ਔਰ ਮਿਸਾਈਲਸ ਜਿਹੜੀਆਂ ਨੇ ਉਹ ਵੱਡੇ ਮੁਲਕਾਂ ਦੇ ਕੋਲ ਆਲਮੋਸਟ ਇੰਟਰਕੰਟੀਨੈਂਟਲ ਮਿਸਾਈਲਸ ਵੀ ਨੇ ਕਿ ਇੱਕ ਕੰਟੀਨੈਂਟ ਤੋਂ ਦੂਜੇ ਤੱਕ ਜਾਣ ਵਾਲੀਆਂ, ਚਾਰ ਚਫੇਰੇ ਘੁੰਮਣ ਵਾਲੀਆਂ।
ਜੀ
ਮਾਸਕੋ ਦੀ ਵਾਸ਼ਿੰਗਟਨ ਤੱਕ ਪਹੁੰਚ ਹੈ, ਵਾਸ਼ਿੰਗਟਨ ਦੀ ਮਾਸਕੋ ਤੱਕ ਹੈ।
ਜੀ
ਭਾਰਤ ਔਰ ਪਾਕਿਸਤਾਨ ਜਿਹੜੇ 1998 ਚ ਨਿਊਕਲੀਅਰ ਕੰਟਰੀਜ਼ ਬਣੇ, ਉਹਨਾਂ ਦੇ ਸਾਰੇ ਹੀ ਵੱਡੇ ਦੇਸ਼ ਜਿਹੜੇ ਨੇ, ਵੱਡੇ ਸ਼ਹਿਰ, ਉਹ ਇੱਕ ਦੂਜੇ ਦੀ ਮਾਰ ਥੱਲੇ ਨੇ। ਲੇਕਿਨ ਮੈਂ ਇਸ ਰਿਪੋਰਟ ਦਾ ਪਹਿਲਾਂ ਜ਼ਿਕਰ ਕਰਕੇ ਫਿਰ ਆਪਣੇ ਇਸ ਕੰਸਰਨ ਦੀ ਜਿਹੜੀ ਗੱਲ ਹੋਰ ਡਿਟੇਲ ਚ ਕਰਾਂਗੇ।
ਜੀ
ਔਰ ਇਹਦੇ ਚ ਇਸ ਸਟੋਰੀ ਚ ਉਹਨਾਂ ਨੇ ਕਿਹਾ, "China adds to nuclear arsenal amid military modernization drive. Country now has 280 warheads, according to think tank, which calls nuclear states' renewed focus on deterrence and capacity a very worrying trend." ਹੁਣ ਜਿਹੜਾ ਵੀ ਨਿਊਕਲੀਅਰ ਨੂੰ ਇਨਕਰੀਜ਼ ਕਰ ਰਿਹਾ, ਉਹ ਕਹਿ ਰਿਹਾ ਜੀ ਅਸੀਂ ਇਸਤੇਮਾਲ ਨਹੀਂ ਕਰਨੇ, ਅਸੀਂ ਐਜ਼ ਏ ਡੈਟਰੈਂਟ ਰੱਖਿਆ।
ਜੀ
ਪਾਕਿਸਤਾਨ ਵੀ ਕਹਿੰਦਾ ਕਿ ਜੀ ਅਸੀਂ ਕੋਈ ਨਿਊਕਲੀਅਰ ਨਹੀਂ ਇਸਤੇਮਾਲ ਕਰਨਾ, ਪਰ ਕਿਉਂਕਿ India ਤੋਂ ਸਾਨੂੰ ਖਤਰਾ ਹੈ, ਹਮੇਸ਼ਾ ਹੀ ਅਸੀਂ ਡੈਟਰੈਂਟ ਰੱਖਿਆ। ਹੁਣ ਜ਼ਾਹਰ ਹੈ ਵੀ ਡੈਟਰੈਂਟ ਦੇ ਥੱਲੇ ਵੀ ਜਿਹੜਾ ਨਿਊਕਲੀਅਰ ਵਾਰਹੈਡਸ ਨੇ ਉਹ ਵੱਧ ਰਹੇ ਨੇ। ਆਲਰੇਡੀ ਜਿਹੜੀ ਹੈ ਫਿਸਲ ਮਟੀਰੀਅਲ ਔਰ ਉਹਦੇ 'ਚ ਉਹ ਜਿਹੜਾ ਜ਼ਿਆਦਾ ਕੰਮ ਹੋ ਰਿਹਾ, ਔਰ ਉਹਦੇ 'ਚ ਉਹਨਾਂ ਨੇ ਚਾਈਨਾ ਦੇ ਹਵਾਲੇ ਨਾਲ ਕਿਹਾ ਵੀ ਜਨਵਰੀ ਤੱਕ country had 280 warheads, up from 270 a year earlier, ਕਿ ਪਿਛਲੇ ਸਾਲ 270 ਸਨ, ਹੁਣ ਇਹ 280 ਨੇ।
ਜੀ
ਔਰ ਉਹਨਾਂ ਨੇ ਇਹ ਕਿਹਾ ਵੀ ਚੰਗੀ ਗੱਲ ਇਹ ਹੈ ਵੀ ਕੋਈ ਉਹ ਡਿਪਲੋਏ ਨਹੀਂ ਕੀਤੇ ਹੋਏ, ਬਹੁਤ ਸਾਰੇ ਜਿਹੜੇ ਨੇ ਉਹ ਸਟੋਰਡ ਨੇ, ਬਟ ਜ਼ਾਹਰ ਹੈ ਕਿ ਜਿਹੜੀਆਂ ਮੋਬਾਈਲ ਮਿਸਾਈਲਾਂ ਹੁੰਦੀਆਂ ਨੇ ਜਾਂ ਦੂਜੀਆਂ ਨੇ, ਉਹਨਾਂ ਨੂੰ ਕੋਈ ਫਿੱਟ ਕਰਦੇ ਆ ਜਾਂ ਚਲਾ।
ਜੀ
ਗੱਲ ਤਾਂ ਇਹ ਹੈ ਕਿ ਵੀ ਉਹਨਾਂ ਨੇ ਆਪਣਾ ਮਿਲਟਰੀ ਬਜਟ ਵੀ ਵਧਾਇਆ ਔਰ ਨਿਊਕਲੀਅਰ ਵਾਰਹੈਡ ਵੀ ਵਧਾਏ ਨੇ, ਔਰ ਉਸ ਸਾਰੇ ਚੋਂ ਜਿਹੜਾ ਉਹਨਾਂ ਦਾ ਬਜਟ ਹੈ ਚਾਈਨਾ ਦਾ ਇਸ ਵੇਲੇ ਫੌਜ ਦੇ ਉੱਤੇ, ਉਹ 228 ਬਿਲੀਅਨ ਡਾਲਰ ਹੈ ਜਿਹੜਾ ਉਹ ਸਪੈਂਡ ਕਰ ਰਹੇ ਨੇ।
ਬਿਲਕੁਲ।
ਔਰ ਇਹ ਪਿਛਲੇ ਸਾਲ 2016 ਚ ਜਿਹੜਾ ਉਹਨਾਂ ਦਾ ਬਜਟ ਸੀ, ਉਹਦੇ ਨਾਲੋਂ 5.6% ਜ਼ਿਆਦਾ। ਇਹ ਸਿਪਰੀ ਦੀ ਰਿਪੋਰਟ ਦਾ ਮੈਂ ਜ਼ਿਕਰ ਕਰ ਰਿਹਾ।
ਜੀ
ਔਰ ਯੂਐਸ ਅਮਰੀਕਾ ਦੀ ਜੇ ਅਸੀਂ ਗੱਲ ਕਰੀਏ ਤੇ ਅਮਰੀਕਾ 610 ਬਿਲੀਅਨ ਡਾਲਰ ਡਿਫੈਂਸ ਦੇ ਉੱਤੇ ਖਰਚ ਕਰਦਾ, ਸੋ ਉਹਦਾ ਕੋਈ ਮੁਕਾਬਲਾ ਹੀ ਨਹੀਂ ਹੈ, ਚਾਈਨਾ ਨਾਲੋਂ 3 ਗੁਣਾ ਜ਼ਿਆਦਾ ਹੈ। ਔਰ ਇਹ ਜਿਹੜਾ ਪਾਕਿਸਤਾਨ ਦੀ ਗੱਲ ਕਰਦੇ, ਉਹਨਾਂ ਨੇ ਕਿਹਾ ਕਿ Hatf 4, Shaheen 1A nuclear capable intermediate range ballistic missiles is launched from an undisclosed location in Pakistan. The country has added to its nuclear weapon stockpile. ਉਹਨੇ ਕਿਹਾ ਵੀ ਜਿਹੜਾ ਪਾਕਿਸਤਾਨ ਦਾ ਨਿਊਕਲੀਅਰ ਖਜ਼ਾਨਾ ਹੈ, ਇਹਦੇ ਚ ਵੀ ਜਿਹੜਾ ਪਾਕਿਸਤਾਨ ਦੇ ਕੋਲ ਇਸ ਵੇਲੇ ਜ਼ਿਆਦਾ ਨਿਊਕਲੀਅਰ ਵੈਪਨ ਵਾਰਹੈਡ ਨੇ।
ਜੀ
Meanwhile, India and Pakistan also expanded their nuclear weapon stockpiles and accelerated development of new missile delivery system for land, sea and air, according to the report. ਕਿ ਸਿਪਰੀ ਦੀ ਰਿਪੋਰਟ ਦੇ ਮੁਤਾਬਕ ਭਾਰਤ ਔਰ ਪਾਕਿਸਤਾਨ ਦੋਨਾਂ ਨੇ ਹਵਾ 'ਚ, ਪਾਣੀ 'ਚ ਔਰ ਸਮੁੰਦਰ 'ਚ ਮਾਰ ਕਰਨ ਵਾਲੀਆਂ ਜਿਹੜੀਆਂ ਮਿਸਾਈਲਾਂ ਔਰ ਉਹਨਾਂ ਦੀਆਂ ਨਿਊਕਲੀਅਰ ਵਾਰਹੈਡਸ ਨੇ, ਉਹ ਵਧਾਈਆਂ ਨੇ।
ਜੀ
ਔਰ ਇਸ ਰਿਪੋਰਟ ਦੇ ਮੁਤਾਬਕ ਜਿਹੜਾ ਭਾਰਤ ਦੇ ਕੋਲ ਇਸ ਵੇਲੇ 140 ਦੇ ਕਰੀਬ, 130 ਤੋਂ 140, ਕਿਉਂਕਿ ਥੋੜਾ ਬਹੁਤ ਗੈਸ ਵੀ ਹੈ, ਨਿਊਕਲੀਅਰ ਵਾਰਹੈਡ ਨੇ, ਲੇਕਿਨ ਪਾਕਿਸਤਾਨ ਕੋਲ 140 ਤੋਂ 150 ਵਾਰਹੈਡ ਨੇ।
ਜੀ
ਹੁਣ ਭਾਰਤ 4 ਗੁਣਾ ਵੱਡਾ ਹੈ ਪਾਕਿਸਤਾਨ ਤੋਂ, ਏਰੀਆ ਵਾਈਜ਼ ਵੀ, ਆਬਾਦੀ ਵਾਈਜ਼ ਵੀ।
ਜੀ
ਔਰ ਜੇ ਭਾਰਤ ਕੋਲੋਂ ਅੱਜ ਪਾਕਿਸਤਾਨ ਦੇ ਨਿਊਕਲੀਅਰ ਵਾਰਹੈਡ ਜ਼ਿਆਦਾ ਨੇ, ਜ਼ਾਹਰ ਹੈ ਇਹ ਰਿਪੋਰਟ ਕਾਫੀ ਰਿਲਾਇਬਲ ਹੁੰਦੀ ਹੈ। ਇਸ ਸਾਰੇ ਦਾ ਮਤਲਬ ਇਹੀ ਹੈ ਕਿ ਅਸੀਂ ਇਹੀ ਕੰਸਰਨ, ਔਰ ਕੁੱਲ ਉਹਨਾਂ ਨੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਾਰਹੈਡ ਤਾਂ ਅਮਰੀਕਾ ਕੋਲ ਨੇ, ਫਿਰ ਰਸ਼ੀਆ ਆ ਜਾਂਦਾ ਹੈ, ਯੂਕੇ ਦੇ ਕੋਲ 215 ਨੇ, ਰਸ਼ੀਆ ਤੋਂ ਬਾਅਦ ਫਰਾਂਸ ਹੈ ਜਿਹਦੇ ਕੋਲ 300 ਨੇ, ਚਾਈਨਾ ਦੇ ਕੋਲ 280 ਨੇ, ਭਾਰਤ ਦੇ ਕੋਲ 130 ਤੋਂ 140 ਨੇ, ਪਾਕਿਸਤਾਨ ਕੋਲ 140 ਤੋਂ 150 ਨੇ, ਇਜ਼ਰਾਈਲ ਕੋਲ 80 ਨੇ, ਨਾਰਥ ਕੋਰੀਆ ਕੋਲ 10 ਤੋਂ 20 ਨੇ।
ਜੀ
ਔਰ ਇਹ ਸਾਰਾ ਜਿਹੜਾ ਇਸ ਪਾਸੇ ਵੱਲ ਇਸ਼ਾਰਾ ਕਰਦਾ ਕਿ ਵੀ ਇਹ ਜਿਹੜਾ ਅਲਟੀਮੇਟਲੀ ਦੁਨੀਆ 'ਚ ਇਹਦੇ ਬਾਵਜੂਦ ਕਿ ਇਹ ਕਿਹਾ ਜਾ ਰਿਹਾ ਹੈ ਕਿ ਜੀ ਅਸੀਂ ਕੋਈ ਕਰਾਂਗੇ ਨਹੀਂ, ਬਟ ਇਹ ਨਿਊਕਲੀਅਰ ਡੈਟਰੈਂਟ ਹੈ, ਪਰ ਹਾਈਂਡਸਾਈਟ ਤੇ ਗੱਲ ਕਲੀਅਰ ਹੈ ਕਿ ਐਜ਼ ਏ ਨਿਊਕਲੀਅਰ ਡੈਟਰੈਂਟ ਵੀ ਨਿਊਕਲੀਅਰ ਹਥਿਆਰ ਵੱਧ ਰਹੇ ਨੇ।
ਜੀ।
ਔਰ ਸਾਡਾ ਕੰਸਰਨ ਇਹ ਹੈ ਕਿਉਂਕਿ ਦੋਨੋਂ ਹੀ ਦੇਸ਼, India ਨੇ ਵੀ 10 ਆਪਣੇ ਵਾਧੂ ਕੀ ਬਣਾਏ ਨੇ, ਪਾਕਿਸਤਾਨ ਨੇ ਵੀ ਬਣਾਏ ਨੇ, ਕਿ ਜਿਹੜੇ ਜਿਵੇਂ ਹੁਣ ਕਸ਼ਮੀਰ ਦੀ ਗੱਲ ਅਸੀਂ ਕੀਤੀ, ਔਰ ਜੇ ਅਸੀਂ ਫੇਸਬੁੱਕ ਦੇ ਹਵਾਲੇ ਨਾਲ ਗੱਲ ਕਰੀਏ, ਸਾਡੇ ਦੋਨੋਂ ਹੀ ਸੈਗਮੈਂਟ ਕੱਲ ਜਿਹੜੇ ਸੀ, ਡੋਨਲਡ ਟਰੰਪ ਦੀ ਇਮੀਗ੍ਰੇਸ਼ਨ ਨੀਤੀ ਕਿ ਕਿਵੇਂ ਬੱਚੇ ਪਿਜਨਸ ਦੇ ਵਿੱਚ ਰੱਖੇ ਨੇ, ਉਹਨਾਂ ਨੂੰ ਕੇਜਿਸ ਦੇ ਵਿੱਚ ਰੱਖੇ ਨੇ, ਜਿਵੇਂ ਕਬੂਤਰ ਰੱਖੇ ਹੁੰਦੇ ਨੇ ਪਿਜਨਸ ਵਾਂਗ, ਔਰ ਜੰਮੂ ਕਸ਼ਮੀਰ 'ਚ ਜਿਹੜੀ ਇਹਨਾਂ ਨੇ ਪ੍ਰੈਜ਼ੀਡੈਂਟ ਗਵਰਨਰ ਰੂਲ ਲਾਗੂ ਕੀਤਾ ਔਰ ਫੌਜ ਦੇ ਹਵਾਲੇ ਕਰਨ ਦਾ ਗਵਰਨਰ ਰੂਲ, ਵੀ ਉੱਥੇ ਆਉਣ ਵਾਲੇ ਪੀਰੀਅਡ 'ਚ ਕਸ਼ਮੀਰੀਆਂ ਤੇ ਕਿਵੇਂ ਜ਼ੁਲਮ ਹੋਏਗਾ ਔਰ 2019 'ਚ ਕਿਵੇਂ ਜਿਹੜਾ ਇਹ ਸਾਰੇ ਨੂੰ ਇਹ ਇਸਤੇਮਾਲ ਕਰਨਗੇ, ਇਹ ਦੋਨੋਂ ਹੀ ਸੈਗਮੈਂਟ ਸਾਡੇ ਬਲੌਕ ਕਰ ਦਿੱਤੇ ਗਏ।
ਬਿਲਕੁਲ ਜੀ, ਕਿਵੇਂ ਜ਼ੁਲਮ ਹੋਵੇਗਾ। ਜੀ
ਹਾਲਾਂਕਿ ਉਹਦੇ 'ਚ ਕੁਝ ਵੀ ਨਹੀਂ ਸੀ ਐਸਾ, ਖਬਰਾਂ ਤੇ ਆਧਾਰਿਤ ਐਨਾਲਿਸਿਸ ਸੀ। ਸੋ ਉਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਆਉਣ ਵਾਲੇ ਪੀਰੀਅਡ 'ਚ ਇਹ ਜਿਹੜੀ ਫਰੀਡਮ ਦੀ ਆਵਾਜ਼ ਇੱਥੋਂ ਬੈਠ ਕੇ ਵੀ ਅਸੀਂ ਖੜੀ ਕਰਦੇ, ਉਹਨੂੰ ਵੀ ਦਬਾਇਆ ਜਾ ਰਿਹਾ।
ਜੀ,
ਔਰ ਜ਼ਾਹਰ ਹੈ ਵੀ ਇਹ ਇੰਡੀਅਨ ਇਨਫਲੂਐਂਸ ਹੈ, ਅਮਰੀਕਨਾਂ ਦਾ ਵੀ ਇੱਕ ਆਪਣਾ ਇਸ ਵੇਲੇ ਬਣ ਚੁੱਕਾ ਹੈ। ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਇਹ ਹੁਣ ਰਿਪੋਰਟ ਬੇਸ਼ੱਕ ਸਿਪਰੀ ਦੀ ਹੈ, Stockholm International Institute for Peace ਦੀ ਹੈ, ਕਿਸੇ ਨੂੰ ਲੱਗੇਗਾ ਜੀ ਇਹ ਤਾਂ ਚਾਈਨਾ ਦਾ ਹੈਡਲਾਈਨ, ਪਰ ਗੱਲ ਇਹ ਨਹੀਂ ਹੈ। ਗੱਲ ਅਸੀਂ ਆਲਰੇਡੀ ਨਿਊਕਲੀਅਰ ਕਲਾਊਡ ਦੇ ਥੱਲੇ ਬੈਠੇ ਹੋਏ ਹਾਂ।
ਜੀ
ਹੁਣ ਜੇ India ਨੇ ਜਾਂ ਹਿੰਦੂਤਵੀਆਂ ਨੇ 2019 ਦੀਆਂ ਚੋਣਾਂ ਨੂੰ ਆਧਾਰ ਬਣਾ ਕੇ ਪਾਕਿਸਤਾਨ ਦੇ ਨਾਲ ਐਸਕੇਲੇਟ ਕਰਨੀ ਹੈ ਟੈਨਸ਼ਨ, ਕਸ਼ਮੀਰ ਦੇ ਵਿੱਚ ਇਹ ਮੁੱਦਾ ਹੋਰ ਵਰਸਟ ਫਾਰਮ 'ਚ ਜ਼ੁਲਮਾਂ ਦਾ ਜਾਣਾ, ਕੀ ਹੋਏਗਾ ਅਲਟੀਮੇਟਲੀ?
ਜੀ, ਬਿਲਕੁਲ
ਪਾਕਿਸਤਾਨ ਕੋਈ ਜਿਹੜੀ ਅਦਰਵਾਈਜ਼ ਟ੍ਰੈਡੀਸ਼ਨਲ ਵਾਰਫੇਅਰ ਹੈ, ਉਹ ਕੋਈ ਮੈਚ ਨਹੀਂ ਹੈ ਪਾਕਿਸਤਾਨ India ਦਾ। India 4 ਗੁਣਾ ਜ਼ਿਆਦਾ ਪਾਵਰਫੁਲ ਹੈ ਬਾਕੀ ਹਰ ਪੱਖ ਤੋਂ।
ਜੀ।
ਜੇ ਪਾਕਿਸਤਾਨ ਦਾ ਕੋਈ ਬਚਾਅ ਹੈ ਤਾਂ ਉਹ ਨਿਊਕਲੀਅਰ ਹੈ। ਸੋ ਜ਼ਾਹਰ ਹੈ ਵੀ ਜੇ ਜਿਵੇਂ ਇਹ ਭੂਤਰੇ ਹੋਏ ਨੇ ਹਿੰਦੂਤਵੀ, ਜੇ ਐਕਸਟ੍ਰੀਮ ਤੱਕ ਜਾਣਗੇ, ਮਰਦੀ ਕੀ ਨਹੀਂ ਕਰਦੀ, ਪਾਕਿਸਤਾਨ ਕੀ ਕਰੇਗਾ?
ਜੀ।
ਔਰ ਇਹ ਕਦੇ ਵੀ ਸਾਡੀ ਕੌਮ ਦੇ ਵੱਡੇ ਹਿੱਸੇ ਨੂੰ ਸਮਝ ਨਹੀਂ ਆਇਆ ਕਿ ਵੀ ਨਿਊਕਲੀਅਰ ਇਸ਼ੂ ਇੰਟਰਨੈਸ਼ਨਲ ਲੈਵਲ ਤੇ, ਸਾਊਥ ਏਸ਼ੀਆ ਦੇ ਲੈਵਲ ਤੇ ਕਿੰਨਾ ਇੰਪੋਰਟੈਂਟ ਹੈ, ਕਿਉਂਕਿ ਸਾਡੀ ਸਿਵਲਾਈਜੇਸ਼ਨ, ਤਹਿਜ਼ੀਬ ਕੱਲੀ ਦਰਿਆਏ ਜਮਨਾ ਤੋਂ ਵਾਹਗਾ ਤੱਕ ਨਹੀਂ, ਜੇ ਦੂਸਰੇ ਪਾਸੇ ਵੀ ਜਿਹੜਾ ਹੈ ਉਹ ਡੈਮੇਜਸ ਹੁੰਦੇ ਨੇ ਜਿਹੜੇ ਜ਼ਾਹਰਾ ਤੌਰ ਤੇ ਹੋਣਗੇ। ਸਾਡੇ 174 ਇਤਿਹਾਸਕ ਗੁਰਦੁਆਰੇ, ਸਾਡੀ ਸਾਰੀ, ਔਰ ਇਹ ਈਦਰ ਵੇ ਕੋਈ ਕਿਸੇ ਦੇ ਖਿਲਾਫ ਇਸਤੇਮਾਲ ਕਰੇ, ਪਾਕਿਸਤਾਨ ਫਸਟ ਕਰੇ ਜਾਂ India ਫਸਟ ਕਰੇ, ਕਿੰਨਾ ਕੋ ਦਾਇਰਾਕਾਰ ਹੈ, ਕਿੰਨੇ ਕੁ ਉਸ ਲੈਂਡ ਲੌਕਡ ਥਾਂ ਦੇ ਉੱਤੇ ਉਹ ਜਿਹੜੇ ਨਿਊਕਲੀਅਰ ਕਲਾਊਡ ਨੇ, ਉਹਨਾਂ ਨੇ ਤਾਂ ਵੀਜ਼ਾ ਨਹੀਂ ਲੈਣਾ ਹੈ।
ਜੀ, ਬਿਲਕੁਲ ਜੀ।
ਸੋ ਇਹਨਾਂ ਦੇ ਨਿਊਕਲੀਅਰ ਕੀਤੇ ਵੀ ਇੱਧਰਲੇ Punjab ਦਾ ਨੁਕਸਾਨ ਕਰਨਗੇ, ਉਹਨਾਂ ਦੇ ਕੀਤੇ ਇੱਧਰਲਾ ਵੀ ਕਰਨਗੇ, ਉੱਧਰਲਾ ਵੀ ਕਰਨਗੇ, ਤੇ ਕੁੱਲ ਮਿਲਾ ਕੇ ਇਹ ਮੁਕੰਮਲ ਤਬਾਹੀ ਸਾਡੀ ਸਿਵਲਾਈਜੇਸ਼ਨ ਦੀ ਹੋਏਗੀ। ਸੋ ਇਸ ਲਈ ਮੈਂ ਇਹ ਸਮਝਦਾ ਵੀ ਸਾਡੇ ਲੋਕਾਂ ਨੂੰ, ਖਾਸ ਤੌਰ ਤੇ ਸਿੱਖ ਕੌਮ ਜਿਹੜੀ ਹੈ, ਇਸ ਮੁੱਦੇ ਦੇ ਉੱਤੇ ਬੜੀ ਕਲੀਅਰਲੀ ਸਾਨੂੰ ਇਹ ਇੰਟਰਨੈਸ਼ਨਲ ਕਮਿਊਨਿਟੀ ਤੱਕ ਜਿਹੜਾ ਹੈ ਇਹ ਲੌਬੀ ਕਰਨ ਦੀ ਲੋੜ ਹੈ ਕਿ ਵੀ ਅਸੀਂ ਨਿਊਕਲੀਅਰ ਫ੍ਰੀ ਸਾਊਥ ਏਸ਼ੀਆ ਚੋਂ ਦੁਨੀਆ ਨੂੰ ਤਾਂ ਅਸੀਂ ਕਰ ਨਹੀਂ ਸਕਦੇ, but at the same time ਇਹ ਤਾਂ ਹੀ ਹੋਏਗਾ ਕਿ ਜਿਹੜੇ ਮੁੱਢਲੇ ਮਸਲੇ ਨੇ, ਉਹ ਕਸ਼ਮੀਰ ਦੇ ਲੋਕਾਂ ਦੀ ਆਜ਼ਾਦੀ ਦੀ ਗੱਲ ਹੈ, ਇੰਡੀਅਨ ਆਕੂਪਾਈਡ Punjab ਦੀ ਗੱਲ ਹੈ, ਇਹਨਾਂ ਨੂੰ ਰਿਜ਼ੋਲਵ ਕੀਤਾ ਜਾਏ ਔਰ ਉਸ ਤੱਕ ਜਿਹੜਾ ਹੈ ਇਹ ਅਦਰਵਾਈਜ਼ ਇਹ ਜਿਹੜਾ ਨਿਊਕਲੀਅਰ ਹੈ, ਇਹ ਸਾਡੀ ਮੁਕੰਮਲ ਤਬਾਹੀ ਹੋਏਗਾ।
ਜੀ। ਜੀ।
ਬਾਕੀਆਂ ਦਾ ਤਾਂ ਹੋਏਗਾ ਔਰ ਉਹਨਾਂ ਚੋਂ ਫਿਰ ਵੀ ਜਿਹੜੇ ਨੇ ਕੋਈ ਸਰਵਾਈਵਰ ਹੋਣਗੇ, ਸਾਡਾ ਤਾਂ ਉੱਥੋਂ ਸਭ ਕੁਝ ਹੀ ਜਾਂਦਾ ਲੱਗੇਗਾ।
ਬਿਲਕੁਲ, ਨੋ ਡਾਊਟ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।